ਕੋਈ ਤਕਰੀਬਨ ਛੇ ਮਹੀਨੇ ਅਸੀਂ ਵਿਚਾਰ ਕਰਦੇ ਰਹੇ ਕਿ ਕੋਈ ਵੱਡਾ ਸਮਾਗਮ ਕਰਾਇਆ ਜਾਵੇ, ਕੋਈ ਵੱਡਾ ਹੋਰ ਉਪਰਾਲਾ ਕੀਤਾ ਜਾਵੇ, ਜਿਹਦੇ 'ਚ ਅਸੀਂ ਇਹ ਜਿਹੜੀ ਹੁਣ ਤੱਕ ਅ, ਮਗਰਲੇ ਤੀਹ ਮਹੀਨਿਆਂ ਦੇ ਵਿੱਚ ਸਰਕਾਰ ਵੱਲੋਂ ਮੈਨੂੰ ਜਿਹੜੀ ਸੈਲਰੀ ਆਈ ਹੈ, ਉਹਨੂੰ ਕਿਸੇ ਕੰਮ ਅਰਥ ਲਿਆ ਸਕੀਏ। ਸਾਰੇ ਭਰਾਵਾਂ ਨੇ ਵਿਚਾਰ ਕੀਤਾ ਬਹਿ ਕੇ ਕਿ ਸਾਡਾ ਵੈਸੇ ਤਾਂ ਪਹਿਲਾਂ ਤੋਂ ਹੀ ਮਨ ਸੀ ਕਿ ਤਕਰੀਬਨ ਸਤਾਰਾਂ ਦੇ ਵਿੱਚ, ਅਠਾਰਾਂ ਦੇ ਵਿੱਚ ਜਦੋਂ ਮੈਂ ਪਹਿਲਾ ਇਲੈਕਸ਼ਨ ਲੜ ਕੇ ਹਾਰਿਆ ਸੀ, ਉਦੋਂ ਜਿਹੜਾ ਮੁਕਤਸਰ ਸ਼ਹਿਰ ਸੀ ਉਹਨੂੰ ਸਭ ਤੋਂ ਅਨਸਾਫ ਸ਼ਹਿ- ਸ਼ਹਿ- ਸ਼ਹਿਰ ਗਿਣਿਆ ਗਿਆ ਸੀ, ਬਿਨਾਂ ਸਫਾਈ ਵਾਲਾ ਅਹ, ਸ਼ਹਿਰ ਗਿਣਿਆ ਗਿਆ ਸੀ, ਸਭ ਤੋਂ ਜ਼ੀਰੋ ਨੰਬਰ ਤੇ ਆਇਆ ਸੀ ਇਹ ਸ਼ਹਿਰ। ਉਸ ਤੋਂ ਬਾਅਦ ਪਿਛਲੇ ਸਾਲ ਅਸੀਂ ਸਫਾਈ ਦਾ ਅਭਿਆਨ ਛੇੜਿਆ ਤੇ ਉਹਦੇ 'ਚ ਅਸੀਂ ਹਫਤਾ ਦਸ ਦਿਨ ਸਫਾਈ ਕੀਤੀ ਤੇ ਸੁਧਾਰ ਦੇ ਕੋਸ਼ਿਸ਼ ਕੀਤੀ ਕਿ ਸ਼ਹਿਰ ਦੇ ਜਿਹੜੇ ਬੱਚੇ, ਕੋਈ ਸਾਡਾ ਬੱਚਾ ਬੰਗਲੌਰ ਪੜ੍ਹਨ ਜਾ ਰਿਹਾ ਹੈ, ਕੋਈ ਕੈਨੇਡਾ ਜਾ ਰਿਹਾ ਹੈ, ਕੋਈ ਅਮਰੀਕਾ ਜਾ ਰਿਹਾ, ਉਹਨਾਂ ਬੱਚਿਆਂ ਨੂੰ ਇਹ ਨਾ ਸੁਣਨਾ ਪਵੇ ਕਿ ਇਹ ਮੁਕਤਸਰ ਸ਼ਹਿਰ ਦੇ ਵਾਸੀ ਹੈ ਤੇ ਮੁਕਤਸਰ ਸਭ ਤੋਂ ਗੰਦਾ ਸ਼ਹਿਰ ਗਿਣਿਆ ਜਾਂਦਾ ਹੈ। ਬੜਾ ਵੱਡਾ ਇਤਿਹਾਸਕ ਸ਼ਹਿਰ ਹੈ। ਉਹਦੇ ਲਈ ਮੇਰੇ ਆਪਦੇ ਦਿਮਾਗ ਦੇ ਵਿੱਚ ਇਹ ਸੀ ਕਿ ਮੈਂ ਜਿੰਨੀ ਤਨਖਾਹ ਆਪਦੀ ਮਿਲੇ, ਮੈਂ ਕਿਸੇ ਭਲਾਈ ਦੇ ਕੰਮ ਤੇ ਲਾ ਸਕਾਂ। ਸਾਰੇ ਭਰਾਵਾਂ ਨੇ ਅਸੀਂ ਵਿਚਾਰ ਕਰਕੇ ਇੱਕ ਐਨਜੀਓ ਨਾਲ ਗੱਲ ਕੀਤਾ, ਜਿਹੜੀ ਅੱਜ ਅਹ, ਨਿਸ਼ਚੈ ਫਾਊਂਡੇਸ਼ਨ ਹੈ, ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਆਪਦੇ ਕੋਲੋਂ ਦੋ ਟਰੈਕਟਰ ਤੇ ਦੋ ਟਰਾਲੀਆਂ ਜਿਹੜੇ ਬਿਲਕੁਲ ਨਵੇਂ ਲੈ ਕੇ ਦਿੱਤੇ ਗਏ ਆ ਤੇ ਨਾਲ ਹੀ ਸੱਤ ਤੋਂ ਅੱਠ ਦਿਨ ਤੁਹਾਨੂੰ ਵੀਹ ਤੇ ਪੱਚੀ ਬੰਦਿਆਂ ਦੀ ਜਿਹੜੀ ਸਫਾਈ ਵਾਸਤੇ ਤਨਖਾਹ ਦੇਵਾਂਗੇ। ਲਗਾਤਾਰ ਪਾਉਂਦੀ ਉਹ ਦਸ ਹਜ਼ਾਰ ਬਣ ਜੇ, ਵੀਹ ਹਜ਼ਾਰ ਬਣ ਜੇ, ਪੱਚੀ ਹਜ਼ਾਰ ਬਣ ਜੇ, ਤੀਹ ਤੋਂ ਉੱਤੇ ਬੰਦੇ ਹੋਣਗੇ ਨਾ ਪੰਜਾਹ ਹਜ਼ਾਰ ਬਣ ਜੇ। ਅੱਠ ਦਿਨ ਇਹ ਮੁਹਿੰਮ ਚਲਾਵਾਂਗੇ।
ਅੱਠਾਂ ਦਿਨਾਂ ਦੇ ਬਾਅਦ ਜਿਹੜਾ ਅਸੀਂ ਨਿਸ਼ਚਾ ਕੀਤਾ, ਉਹਦੇ ਚ ਕੋਈ ਮਾੜਾ ਮੋਟ ਫੇਰ ਬਦਲ ਹੋ ਸਕਦਾ ਹੈ। ਇਹ ਜਿਹੜੇ ਦੋ ਟਰੈਕਟਰ ਟਰਾਲੀਆਂ ਮੇਰੇ ਪਿੱਛੇ ਖੜੇ ਆ, ਇਹ ਐਨਜੀਓ ਦੇ ਨਾਮ ਤੇ ਐਨਜੀਓ ਨੂੰ ਦੇ ਦਿੱਤੇ ਜਾਣਗੇ, ਸ਼ਹਿਰ ਵਾਸੀਆਂ ਨੂੰ ਦੇ ਦਿੱਤੇ ਜਾਣਗੇ। ਔਰ ਇਹਨਾਂ ਦਾ ਜਿਹੜਾ ਹੁਣ ਤਾਈਂ ਅਸੀਂ ਜਿਹੜੀ ਪ੍ਰਪੋਜ਼ਲ ਤਿਆਰ ਕੀਤੀ ਹੈ, ਜਿਸ ਪ੍ਰਪੋਜ਼ਲ ਤੇ ਅਸੀਂ ਪਹੁੰਚੇ ਹਾਂ, ਅੱਠ ਦਿਨ ਸਫਾਈ ਕਰਨ ਤੋਂ ਬਾਅਦ ਇਹਨਾਂ ਦਾ ਇੱਕ ਦਫ਼ਤਰ ਬਣਾਇਆ ਜਾਊਗਾ। ਉਸ ਦਫ਼ਤਰ ਦੇ ਵਿੱਚ ਖੜਿਆ ਕਰਨਗੇ। ਕਿਸੇ ਮਹੱਲੇ ਨੂੰ ਸਾਂਝੇ ਤੌਰ ਤੇ, ਇਹ ਨਹੀਂ ਕਿ ਪਰਸਨਲ ਕਿਸੇ ਨੇ ਕੰਮ ਕਰਨਾ, ਸਾਂਝੇ ਤੌਰ ਤੇ ਸਫਾਈ ਲਈ ਇਹਨਾਂ ਦੀ ਲੋੜ ਹੋਊਗੀ ਤੇ ਇਹ ਜਾਣਗੇ। ਕੋਈ ਉੱਥੋਂ ਦੀ ਮਹੱਲੇ ਦੇ ਵਾਸੀ, ਕੋਈ ਮਹੱਲੇ ਵਾਸੀ ਇਕੱਠੇ ਹੋ ਕੇ ਕੋਈ ਸਫਾਈ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਇਹ ਟਰੈਕਟਰ ਟਰਾਲੀਆਂ ਬਿਨਾਂ ਫ੍ਰੀ ਦਿੱਤੇ ਜਾਣਗੇ, ਕੋਈ ਉਹਨਾਂ ਤੋਂ ਡਿਮਾਂਡ ਨਹੀਂ ਕੀਤੀ ਜਾਊਗੀ ਇਹਨਾਂ ਦੀ। ਦੂਜਾ ਜਿਹੜਾ ਹਰੇਕ ਹਫਤੇ ਦੇ ਵਿੱਚ ਇੱਕ ਵਾਰ ਸਾਡੇ ਇਹ ਐਨਜੀਓ ਨਾਲ ਇਹ ਵਾਅਦਾ ਕੀਤਾ ਕਿ ਐਨਜੀਓ ਹਰੇਕ ਹਫਤੇ ਦੇ ਵਿੱਚ ਇੱਕ ਵਾਰ, ਅੱਠ ਦਿਨ ਲਗਾਤਾਰ ਚੱਲਣ ਤੋਂ ਬਾਅਦ ਹਰੇਕ ਹਫਤੇ ਦੇ ਇੱਕ ਵਾਰ ਜਾਂ ਸ਼ਨੀਚਰ ਜਾਂ ਐਤਵਾਰ ਰੱਖ ਕੇ ਉਸ ਮਹੱਲੇ ਦੀ ਸਫਾਈ ਕਰਿਆ ਕਰੂਗੀ ਐਨਜੀਓ। ਜਿਸ ਮਹੱਲੇ ਦੇ ਵਿੱਚ ਵੀ ਜਾਊਗੀ, ਉਹ ਐਨਜੀਓ ਸਫਾਈ ਕਰੂਗੀ, ਨਾਲ ਪੱਚੀ ਤੀਹ ਬੰਦੇ ਲੈ ਕੇ ਜਿਨ੍ਹਾਂ ਨੂੰ ਲੇਬਰ ਦਿੱਤੀ ਜਾਊਗੀ। ਇਹ ਅਸੀਂ ਹੁਣ ਤਾਈਂ ਤੈਅ ਤੈਅ ਕਰ ਪਾਏ ਹਾਂ। ਬਾਕੀ ਜਿਵੇਂ ਜਿਵੇਂ ਐਨਜੀਓ ਚੱਲੂਗੀ, ਜਿਵੇਂ ਜਿਵੇਂ ਅਸੀਂ ਐਨਜੀਓ ਦੇ ਨਾਲ ਸਿਸਟਮ ਚਲਾਵਾਂਗੇ, ਉਹ ਉਸੇ ਤਰ੍ਹਾਂ ਸ਼- ਸ਼ਹਿਰ ਦੀ ਸਫਾਈ ਤੇ ਹੀ ਚਲਾਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਐਨਜੀਓ ਚਲਾਉਣੀ ਬਹੁਤ ਔਖੀ ਹੈ। ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਤੇ ਪਾਰਸ਼ਲਟੀ ਢੰਗ ਨਾਲ ਚਲਾਇਆ ਜਾਵੇ। ਇਹਦਾ ਇੱਕ ਦਫ਼ਤਰ ਬਣਾਇਆ ਜਾਊਗਾ। ਦਫ਼ਤਰ ਦੇ ਵਿੱਚ ਮੈਂ ਆਪਦੇ ਕੰਨੋਂ ਹਰੇਕ ਮਹੀਨੇ ਆਪਦੀ ਤਨਖਾਹ ਦੇ ਵਿੱਚੋਂ, ਜਿੰਨਾ ਦੀ ਤਨਖਾਹ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਇਸ ਐਨਜੀਓ ਨੂੰ ਦੇਵਾਂਗਾ ਲਗਾਤਾਰ, ਔਰ ਉਹਦੇ ਤਹਿਤ ਐਨਜੀਓ ਆਪਦਾ ਕੰਮ ਕਰੂਗੀ। ਹੋਰ ਜਿਹੜੇ ਸੱਜਣ ਐਨਜੀਓ ਦਾ ਸਹਿਯੋਗ ਕਰਨਗੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਕਿਉਂਕਿ ਐਨਜੀਓ ਬਣੂਗੀ, ਇਹ ਸਾਂਝੀ ਹੋਊਗੀ, ਇਹ ਕਿਸੇ ਪਾਰਟੀ ਦੀ ਨਹੀਂ, ਕਿਸੇ ਪਰਸਨਲ ਮੇਰੀ ਨਹੀਂ ਹੋਊਗੀ, ਇਹ ਸਾਂਝੀ ਐਨਜੀਓ ਹੋਊਗੀ ਤੇ ਐਨਜੀਓ ਹੀ ਇਹਨੂੰ ਚਲਾਊਗੀ। ਮੈਂ ਤਾਂ ਇੰਨਾ ਹੀ ਕਰ ਸਕਦਾ ਸੀ। ਮੈਂ ਜਿਹੜੇ ਹੁਣ ਤੱਕ ਮੈਨੂੰ ਤਨਖਾਹ ਆਈ, ਸਾਰੀ ਤਨਖਾਹ ਪੰਦਰਾਂ ਲੱਖ ਰੁਪਏ ਦਾ ਸਮਾਨ ਜਿਹੜਾ ਮਗਰ ਲੈ ਕੇ ਦਿੱਤਾ, ਬਾਕੀ ਜਿਹੜੇ ਲੇਬਰ ਦਾ ਖਰਚਾ ਅੱਠਾਂ ਦਿਨਾਂ ਦਾ ਉਹ ਦੇਊਂਗਾ। ਪੰਜਾਹ ਹਜ਼ਾਰ ਰੁਪਇਆ ਮਹੀਨਾ ਲਗਾਤਾਰ ਮੈਂ ਐਨਜੀਓ ਨੂੰ ਦੇਊਂਗਾ। ਮੈਂ ਇੰਨੀ ਬੇਨਤੀ ਕਰਦੇ ਹਾਂ, ਇਹਦਾ ਦਫ਼ਤਰ ਅਸੀਂ ਜਦੋਂ ਤੱਕ ਇਹ ਅੱਠਾਂ ਦਿਨਾਂ ਦੀ ਮੁਹਿੰਮ ਸਾਡੀ ਖਤਮ ਹੋਊਗੀ, ਉਦੋਂ ਅਸੀਂ ਇਹਦਾ ਦਫ਼ਤਰ ਵੀ ਅ, ਅ, ਖਾਤਮੇ ਵਾਲੇ ਦਿਨ ਦਫ਼ਤਰ ਵੀ ਅਨਾਉਂਸ ਕਰਾਂਗੇ ਵੀ ਇੱਥੇ ਦਫ਼ਤਰ ਹੈ, ਇਸ ਥਾਂ ਤੇ ਟਰੈਕਟਰ ਟਰਾਲੀਆਂ ਖੜੇ ਹੋਣਗੇ, ਇਹਨਾਂ ਨੂੰ ਜਦੋਂ ਵੀ ਕਿਸੇ ਨੂੰ ਲੋੜ ਹੋਊਗੀ ਲਿਜਾ ਸਕਦਾ। ਹਫ਼ਤੇ 'ਚ ਇੱਕ ਦਿਨ ਅਸੀਂ ਰੱਖਾਂਗੇ ਜਿਹੜੀ ਐਨਜੀਓ ਸਫਾਈ ਕਰੂਗੀ।
ਸਰ, ਬਹੁਤ
ਇਹੀ ਬੇਨਤੀ ਸੀ। ਮੈਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਸ ਸਕੀਮ ਦੇ ਵਿੱਚ ਧੰਨਵਾਦ ਕੀਤਾ। ਜਿਹੜੇ ਇਸ ਐਨਜੀਓ ਨਾਲ ਹੋਰ ਜੁੜਨਗੇ ਭਰਾ, ਅਸੀਂ ਇਹਦੇ ਮੈਂਬਰ ਬਣਾਵਾਂਗੇ। ਬਾਹਲੇ ਲੰਬੇ ਖਰਚੇ ਦੇ ਮੈਂਬਰ ਨਹੀਂ, ਥੋੜੇ ਖਰਚੇ ਦੇ ਮੈਂਬਰ ਬਣਾਵਾਂਗੇ ਤੇ ਜਿਹੜੇ ਇਸ ਸ਼ਹਿਰ ਨੂੰ ਸਾਫ਼ ਬਣਾਉਣ ਵਾਸਤੇ ਆਪਣੇ ਉਹਨਾਂ ਬੱਚਿਆਂ ਲਈ, ਜਿਹੜੇ ਬੱਚੇ ਕਿਤੇ ਚੰਡੀਗੜ੍ਹ ਜਾਂਦੇ ਆ, ਕੈਨੇਡਾ ਜਾਂਦੇ ਆ, ਬਠਿੰਡੇ ਜਾਂਦੇ ਆ, ਅਮਰੀਕਾ ਜਾਂਦੇ ਆ, ਉਹਨਾਂ ਨੂੰ ਇਹ ਸੁਣਨਾ ਪੈਂਦਾ ਹੈ ਕਿ ਆ ਇਸ ਲਿਸਟ ਦੇ ਵਿੱਚ ਮੁਕਤਸਰ ਜ਼ੀਰੋ ਨੰਬਰ ਤੇ ਹੈ। ਉਹਨੂੰ ਉਸ ਗੱਲ ਨੂੰ ਅਸੀਂ ਖਤਮ ਕਰਕੇ ਰਵਾਂਗੇ। ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਲੋਕ, ਸ਼ਹਿਰ ਦਾ ਭਾਈਚਾਰਾ ਵੱਧ ਘੱਟ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਸਾਥ ਦੇਣ ਤੇ ਨਾਲ ਹੀ ਜਿਹੜਾ ਕੋਈ ਐਨਜੀਓ ਦਾ ਮੈਂਬਰ ਬਣ ਕੇ ਸੌ ਦੋ ਸੌ ਰੁਪਈਆ ਐਨਜੀਓ ਨੂੰ ਡੋਨੇਟ ਕਰ ਸਕਦਾ, ਉਹ ਕਰੇ। ਕੋਈ ਬੰਦਾ ਜਿਹੜਾ ਨਹੀਂ ਕਰ ਸਕਦਾ, ਉਹ ਘਰ ਦੇ ਵਿੱਚ ਆਪਦੇ ਲਿਫਾਫੇ ਸਿੱਟਣ ਤੋਂ ਪਰਹੇਜ਼ ਕਰ ਲੇ, ਆਪਦੀ ਦੁਕਾਨ ਦੇ ਵਿੱਚੋਂ ਕੂੜਾ ਸਿੱਟਣ ਤੋਂ ਬਾਹਰ ਪਰਹੇਜ਼ ਕਰ ਲੇ, ਉਹ ਵੀ ਬੜਾ ਵੱਡਾ ਉਪਰਾਲਾ ਹੈ।